ਲੱਗਦਾ ਸੀ ਕਿ ਯੂਨੀਵਰਸਿਟੀ ਪ੍ਰਸ਼ਾਸਨ ਅਤੇ ਪੰਜਾਬ ਭਾਜਪਾ ਦੀਆਂ ਨਰਮ ਕੋਸ਼ਿਸ਼ਾਂ ਕਾਰਨ Panjab University ਦੀਆਂ ਸੈਨੇਟ ਚੋਣਾਂ ਦਾ ਮਸਲਾ ਸੁਲਝ ਜਾਵੇਗਾ। ਤੁਹਾਡਾ ਸਵਾਗਤ ਹੈ ਮੇਰੇ YouTube channel Inclusive Education 'ਚ। ਜੇਕਰ ਤੁਸੀਂ ਨਵੇਂ ਚੈਨਲ ਤੇ ਜੁੜੇ ਹੋ ਜਾਂ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਜ਼ਰੂਰ ਦਬਾਓ, ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਪਰ ਨਹੀਂ, ਯੂਨੀਵਰਸਿਟੀ ਦੀ ਐਂਟੀ ਪੰਜਾਬ ਲੌਬੀ ਲੱਗਦਾ ਹੈ ਜਿਵੇਂ ਮਸਲੇ ਨੂੰ ਹੋਰ ਵਿਗਾੜਨ ਤੇ ਉਤਰੀ ਹੋਈ ਹੈ, ਜਿੱਥੇ ਹੁਣ ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੂੰ ਪੰਜਾਬ, ਹਰਿਆਣਾ ਅਤੇ ਹਿਮਾਚਲ ਧੜਿਆਂ ਵਿੱਚ ਵੰਡਿਆ ਜਾ ਰਿਹਾ ਹੈ, ਉੱਥੇ ਇੱਕ ਵਾਰ ਫਿਰ ਪਰਚੇ ਪਾ ਕੇ ਵਿਦਿਆਰਥੀਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਵਿਚਾਰਨਯੋਗ ਹੈ ਇਹਨਾਂ ਦਾ ਇੱਕ ਪ੍ਰਚਾਰ ਏਜੰਡਾ। ਅੰਕੜਿਆਂ ਦੀ ਤੋੜ ਮਰੋੜ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ Panjab University ਚਲਾਉਣ ਦੇ ਸਮਰੱਥ ਨਹੀਂ। ਇਹ ਸੱਚ ਹੈ ਕਿ ਅਤੀਤ ਵਿੱਚ ਪੰਜਾਬ ਸਰਕਾਰਾਂ ਨੇ, ਜਿਸ ਵਿੱਚ ਅਕਾਲੀਆਂ ਦੇ ਗੱਠਜੋੜ ਵਿੱਚ ਖੁਦ ਭਾਜਪਾ ਦੀ ਸਰਕਾਰ ਵੀ ਸ਼ਾਮਿਲ ਹੈ, ਨੇ ਕਦੇ ਯੂਨੀਵਰਸਿਟੀ ਨੂੰ ਬਣਦਾ ਹਿੱਸਾ ਨਹੀਂ ਦਿੱਤਾ। ਪਰ ਇਹ ਉਹਨਾਂ ਦਾ ਵੱਡਾ ਝੂਠ ਹੈ ਕਿ ਇਹ ਯੂਨੀਵਰਸਿਟੀ ਕੇਂਦਰ ਸਰਕਾਰ ਦੇ ਅਹਿਸਾਨ ਨਾਲ ਚੱਲ ਰਹੀ ਹੈ। ਜੇ ਯੂਨੀਵਰਸਿਟੀ ਦੇ ਸਾਲ 24-25 ਦੇ ਅਨੁਮਾਨਿਤ ਬਜਟ ਤੇ ਨਜ਼ਰ ਮਾਰੀ ਜਾਵੇ, ਕੁੱਲ 7896.36 ਕਰੋੜ ਦੀ ਲਗਭਗ ਆਮਦਨ ਵਿੱਚੋਂ 42% ਭਾਵ 3323.10 ਕਰੋੜ ਤਾਂ ਯੂਨੀਵਰਸਿਟੀ ਦੇ ਆਪਣੇ ਸਾਧਨਾਂ ਤੋਂ ਹੀ ਹਾਸਲ ਕੀਤਾ, ਜਿਸ ਦਾ ਮੁੱਖ ਹਿੱਸਾ ਪੰਜਾਬ ਦੇ ਕਾਲਜਾਂ ਦਾ ਹੈ। ਬਾਕੀ ਦਾ 46% ਕੇਂਦਰ ਸਰਕਾਰ ਦਾ ਅਤੇ ਸਿਰਫ 12% ਪੰਜਾਬ ਸਰਕਾਰ ਦਾ ਹੈ। ਇਸ ਦਾ ਟੋਟਲ 100% ਬਜਟ ਬਣਦਾ ਹੈ, ਪਾਈ ਚਾਰਟ 'ਚ ਤੁਹਾਨੂੰ ਦੱਸਿਆ ਗਿਆ। ਪਰ ਧਿਆਨ ਰਹੇ, ਭਾਰਤ ਸਰਕਾਰ ਦੀ UGC ਜਾਂ MHRD agency ਉੱਚ ਸਿੱਖਿਆ ਦੇ ਪਸਾਰ ਲਈ ਇਹ ਗ੍ਰਾਂਟ ਦੇਸ਼ ਦੀਆਂ ਸਾਰੀਆਂ ਸਰਕਾਰੀ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਦਿੰਦੀ ਹੈ, ਜਿਸ ਨੂੰ ਘਾਟੇ ਦੀ ਗ੍ਰਾਂਟ ਕਿਹਾ ਜਾਂਦਾ ਹੈ। ਇਸ ਗ੍ਰਾਂਟ ਨੂੰ Panjab University ਦੀ ਮਜਬੂਰੀ ਕਹਿ ਕੇ ਪ੍ਰਚਾਰਨਾ ਹੀ ਆਪਣੇ ਆਪ ਵਿੱਚ ਸਭ ਤੋਂ ਵੱਡੀ ਬੇਈਮਾਨੀ ਹੈ। ਦੂਜਾ, ਪੰਜਾਬ ਪੁਨਰਗਠਨ ਐਕਟ, ਜਿਸ ਦੇ ਤਹਿਤ ਇਸ ਯੂਨੀਵਰਸਿਟੀ ਨੂੰ ਇੰਟਰ ਸਟੇਟ ਸੰਸਥਾ ਮੰਨਿਆ ਗਿਆ ਹੈ, ਉਸ ਦੀ ਧਾਰਾ 72 ਸਾਫ਼ ਕਰਦੀ ਹੈ ਕਿ ਨਵੇਂ ਸੂਬਿਆਂ ਦੇ ਗਠਨ ਕਾਰਨ ਪੰਜਾਬ ਉੱਤੇ ਜੋ ਵਾਧੂ ਆਰਥਿਕ ਭਾਰ ਪਵੇਗਾ, ਉਸ ਨੂੰ ਭਾਰਤ ਸਰਕਾਰ ਸਹਿਣ ਕਰੇਗੀ। ਭਾਵ ਭਾਰਤ ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜ ਹੀ ਨਹੀਂ ਸਕਦੀ। ਸਗੋਂ ਸਿਰਫ ਇਹੀ ਉਹ ਧਾਰਾ ਹੈ ਜਿਸ ਦੀ ਆੜ ਵਿੱਚ ਹਿਮਾਚਲ ਅਤੇ ਹਰਿਆਣਾ ਦੇ ਇਸ ਯੂਨੀਵਰਸਿਟੀ ਵਿੱਚੋਂ ਨਿਕਲ ਜਾਣ ਦੇ ਬਾਵਜੂਦ ਵੀ ਭਾਰਤ ਸਰਕਾਰ ਇਸ ਯੂਨੀਵਰਸਿਟੀ ਦੀ ਮਾਲਕ ਬਣੀ ਹੋਈ ਹੈ, ਜਦੋਂ ਕਿ ਹੁਣ ਇਹ ਨਿਰੋਲ ਪੰਜਾਬ ਦੀ ਯੂਨੀਵਰਸਿਟੀ ਹੋ ਚੁੱਕੀ ਹੈ। ਸਿਰਫ ਇਸੇ ਕਰਕੇ ਕਿ ਇਸ ਯੂਨੀਵਰਸਿਟੀ ਵਿੱਚ ਗੈਰ ਪੰਜਾਬੀਆਂ ਦੀ ਭਰਮਾਰ ਹੈ ਤੇ ਹੁਣ ਤੱਕ ਕੇਂਦਰ ਦੀਆਂ ਸਰਕਾਰਾਂ ਇਸ ਨੂੰ ਮਨਮਾਨੇ ਢੰਗ ਨਾਲ ਚਲਾਉਂਦੀਆਂ ਆ ਰਹੀਆਂ ਹਨ।
ਜੇ ਅੱਜ ਇਹ ਯੂਨੀਵਰਸਿਟੀ ਘਾਟੇ ਦਾ ਸ਼ਿਕਾਰ ਹੈ ਤਾਂ ਇਸ ਦਾ ਦੋਸ਼ ਕੇਂਦਰ ਸਰਕਾਰਾਂ ਦਾ ਹੈ, ਨਾ ਕਿ ਪੰਜਾਬ ਸਰਕਾਰ ਤੇ। ਸਾਰੇ ਫੈਸਲੇ ਤਾਂ ਕੇਂਦਰ ਸਰਕਾਰ ਹੀ ਕਰਦੀ ਹੈ ਯੂਨੀਵਰਸਿਟੀ ਪ੍ਰਤੀ। ਹਾਂ, ਪੰਜਾਬ ਵਿਰੋਧੀਆਂ ਦਾ ਇਲਜ਼ਾਮ ਬਿਲਕੁਲ ਸਹੀ ਹੈ ਕਿ ਅਤੀਤ ਵਿੱਚ ਪੰਜਾਬ ਸਰਕਾਰਾਂ ਨੇ ਕਦੇ ਯੂਨੀਵਰਸਿਟੀ ਨੂੰ ਆਪਣਾ ਬਣਦਾ ਹਿੱਸਾ ਨਹੀਂ ਦਿੱਤਾ। ਸਗੋਂ ਉਹਨਾਂ ਦੀ ਸਦਾ ਇਹੀ ਇੱਛਾ ਰਹੀ ਹੈ ਕਿ ਕਿਸੇ ਤਰੀਕੇ ਇਹ ਯੂਨੀਵਰਸਿਟੀ ਉਹਨਾਂ ਦੇ ਗਲੋਂ ਲਹਿ ਜਾਵੇ। ਇਸ ਲਈ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਤਾਂ ਇੱਕ ਵਾਰ ਯੂਨੀਵਰਸਿਟੀ ਦੇ ਕੇਂਦਰੀਕਰਨ ਨੂੰ ਹਰੀ ਝੰਡੀ ਦੇ ਵੀ ਦਿੱਤੀ ਸੀ। ਹੁਣ ਜਿਸ ਸੁਧਾਰ ਰਿਪੋਰਟ ਦੇ ਆਧਾਰ ਤੇ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਰਿਪੋਰਟ ਕੈਪਟਨ ਸਾਹਿਬ ਦੀ ਸਰਕਾਰ ਵੇਲੇ ਤਿਆਰ ਹੋਈ। ਰਹੀ ਗੱਲ ਮਾਨ ਸਰਕਾਰ ਦੀ, ਉਸ ਦੀ ਤਾਂ ਲੱਗਦਾ ਹੀ ਨਹੀਂ ਜਿਵੇਂ ਪੰਜਾਬ ਦੇ ਹੱਕਾਂ ਵਿੱਚ ਕੋਈ ਦਿਲਚਸਪੀ ਹੈ। ਫਿਲਹਾਲ ਸਾਨੂੰ ਸਾਰੇ ਪੰਜਾਬੀਆਂ ਨੂੰ ਇਹਨਾਂ ਵਿਦਿਆਰਥੀਆਂ ਬਾਰੇ ਚਿੰਤਤ ਹੋਣ ਦੀ ਲੋੜ ਹੈ। ਉਹ ਪੰਜਾਬ ਦੀ ਲੜਾਈ ਲੜ ਰਹੇ ਹਨ। ਜੇ ਪੰਜਾਬ ਭਾਜਪਾ ਅਤੇ ਹੋਰ ਸਿਆਸੀ ਪਾਰਟੀਆਂ ਨੇ ਇਸ ਮੁੱਦੇ ਤੇ ਸਪਸ਼ਟ ਅਤੇ ਦ੍ਰਿੜ ਸਟੈਂਡ ਨਾ ਲਿਆ, ਉਹ ਭਾਰੀ ਦਬਾਅ ਹੇਠ ਹੋਣਗੇ। ਅਜਿਹੀ ਸਥਿਤੀ ਵਿੱਚ ਸਿਰਫ ਪੰਜਾਬੀ ਹੀ ਉਹਨਾਂ ਦੀ ਮਦਦ ਕਰ ਸਕਦੇ ਹਨ। ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਇਕਜੁੱਟ ਰਹਿਣ ਤੇ ਮੁੱਦੇ ਤੋਂ ਭਟਕਣ ਨਾ। ਉਹਨਾਂ ਦਾ ਮਕਸਦ ਸਿਰਫ ਸੈਨੇਟ ਚੋਣਾਂ ਦਾ ਨੋਟੀਫਿਕੇਸ਼ਨ ਤੇ ਵਿਦਿਆਰਥੀਆਂ ਖਿਲਾਫ ਦਰਜ ਹੋਏ ਪਰਚੇ ਵਾਪਸ ਲੈਣ ਦਾ ਹੋਣਾ ਚਾਹੀਦਾ ਹੈ। ਚੰਡੀਗੜ੍ਹ, ਪੰਜਾਬ ਦਾ ਜਾਂ ਰਿਜ਼ਰਵੇਸ਼ਨ ਵਰਗੇ ਮਸਲਿਆਂ ਦਾ ਇਸ ਸੰਘਰਸ਼ ਨਾਲ ਕੋਈ ਸੰਬੰਧ ਨਹੀਂ। ਉਹਨਾਂ ਸਿਆਸੀ ਪਾਰਟੀਆਂ ਨੂੰ ਵਰਤਣ ਲਈ ਆਪਣੇ ਮੋਢੇ ਦੇਣ। ਉਹ ਕਿਸੇ ਧਿਰ, ਵਿਅਕਤੀ ਜਾਂ ਪਾਰਟੀ ਵਿਸ਼ੇਸ਼ ਦਾ ਮਜ਼ਾਕ ਉਡਾਉਣੋਂ ਗੁਰੇਜ਼ ਕਰਨ ਤੇ ਸੰਘਰਸ਼ ਵਿੱਚ ਵੱਧ ਤੋਂ ਵੱਧ ਸ਼ਾਂਤ ਅਤੇ ਸੁਹਿਰਦ ਰਹਿਣ। ਧੰਨਵਾਦ।